ਅਸੀਂ ਜਦੋਂ ਇੱਕ ਮੁਕਾਮ ਤੱਕ ਪਹੁੰਚ ਜਾਂਦੇ ਹਾਂ, ਹੈ ਨਾ, ਅਸੀਂ ਹਮੇਸ਼ਾ ਕਹਿੰਦੇ ਹਾਂ ਕਿ ਜੋ ਪੁਰਾਣਾ ਟਾਈਮ ਸੀਗਾ ਉਹ ਬੈਸਟ ਟਾਈਮ ਸੀਗਾ, ਕਿਉਂਕਿ ਅਸੀਂ ਉਹ ਚਾਈਲਡਹੁੱਡ ਮੈਮਰੀਜ਼ ਆਪਾਂ ਉਹ ਜੀਆਂ ਹੁੰਦੀਆਂ, we went through all the struggles and all that good stuff. ਮੈਂ ਤੁਹਾਡੇ ਬਚਪਨ ਬਾਰੇ ਗੱਲ ਕਰਨੀ ਚਾਹੁੰਦੀ ਹਾਂ ਕਿ ਤੁਹਾਡਾ ਬਚਪਨ ਕਿਹੋ ਜਿਹਾ ਸੀਗਾ। ਤੁਸੀਂ ਹੁਣੇ ਗੱਲ ਕੀਤੀ ਹੈ ਕਿ ਤੁਸੀਂ ਬਹੁਤ ਹੀ ਔਖੇ ਟਾਈਮ ਤੋਂ ਗੁਜ਼ਰੇ ਹੋ, ਅਤੇ ਉਹ ਜਦੋਂ ਤੁਸੀਂ ਔਖੇ ਟਾਈਮ ਤੋਂ ਗੁਜ਼ਰ ਰਹੇ ਸੀਗੇ, ਤੁਹਾਡਾ ਥੋਟ ਪ੍ਰੋਸੈਸ ਕੀ ਸੀਗਾ? ਕਿਉਂਕਿ ਇੱਕ ਗੱਲ ਹੁੰਦੀ ਨਾ ਕਿ ਔਖਾ ਟਾਈਮ ਬੰਦੇ ਨੂੰ ਬਣਾਉਂਦਾ ਜਾਂ ਫਿਰ ਵਿਗਾੜਦਾ।
ਜੀ। ਦੇਖੋ, ਸਾਨੂੰ ਬੜੀ ਚਿਰਾਂ ਬਾਅਦ ਵੱਡੀ ਉਮਰ ਦੇ ਵਿੱਚ ਪਤਾ ਲੱਗਿਆ ਵੀ ਸਾਡੇ ਔਖੇ ਟਾਈਮ ਸੀਗੇ। ਉਸ ਵੇਲੇ ਨਹੀਂ ਸਾਨੂੰ ਪਤਾ ਸੀ ਵੀ ਸਾਡਾ ਔਖਾ ਟਾਈਮ ਸੀਗਾ, ਕਿਉਂਕਿ ਸਾਡੇ ਮਾਤਾ ਪਿਤਾ ਨੇ ਕਦੇ ਇਹੋ ਜਿਹੀ ਕੋਈ ਗੱਲ ਨਹੀਂ ਕੀਤੀ ਜਿਹੜੇ ਕੋਈ ਚੀਜ਼ ਨਹੀਂ ਸਾਡੇ ਕੋਲੋਂ ਉਹਨਾਂ ਨੇ ਖੋਹੀ ਜਾਂ ਨਹੀਂ ਦਿੱਤੀ ਜਿਹੜੀ ਸਾਨੂੰ ਲੋੜ ਸੀਗੀ। ਸੋ ਘਰ ਸਾਡਾ ਛੋਟਾ ਸੀਗਾ, 6 ਅਸੀਂ ਜੀਅ ਸੀਗੇ, ਨਾਲ ਮਾਤਾ ਪਿਤਾ 8 ਜੀਅ ਹੁੰਦੇ ਸੀਗੇ। ਛੋਟੇ ਜਿਹੇ ਕਮਰੇ ਦੇ ਵਿੱਚ 2-3 ਕਮਰੇ ਸੀ ਸਾਡੇ। ਪਰ ਜਿਸ ਤਰ੍ਹਾਂ ਤੁਸੀਂ ਕਹਿੰਦੇ ਹੋ ਵੀ ਉਹ ਜਿਹੜੀਆਂ ਖੁਸ਼ੀਆਂ ਸੀਗੀਆਂ ਉਹ ਅਲੱਗ ਹੀ ਸੀ। ਅਤੇ ਉਸ ਮੁਲਕ ਦੇ ਵਿੱਚ ਨਾਲੇ ਤਾਂ ਸਾਡਾ ਆਪਣਾ ਪਰਿਵਾਰ ਸੀ, ਨਾਲੇ ਬਾਕੀ ਸੰਗਤ ਸੀ, ਸਾਡਾ ਪਿੰਡ ਸੀ ਫਰਜ਼ ਕਰ ਲਓ। ਅਤੇ ਵੈਸੇ ਤਾਂ ਸ਼ਹਿਰ ਸੀਗਾ ਪਰ ਪਿੰਡ ਵਾਂਗੂ ਅਸੀਂ ਰਹਿੰਦੇ ਹੁੰਦੇ ਸੀ। ਸਾਡਾ ਗੁਰੂ ਘਰ ਜਿਹੜਾ ਸੀਗਾ ਉਹ ਸਾਡਾ ਦੂਸਰਾ ਘਰ ਹੁੰਦਾ ਸੀ। ਅਤੇ ਜਿੰਨਾ ਅਸੀਂ ਘਰੇ ਸਮਾਂ ਬੀਤਦੇ ਸੀ, ਉਨਾ ਹੀ ਜ਼ਿਆਦਾ ਸਮਾਂ ਅਸੀਂ ਗੁਰੂ ਘਰ ਰਹਿੰਦੇ ਹੁੰਦੇ ਸੀਗੇ। ਅਤੇ ਗੁਰੂ ਘਰ ਦੇ ਵਿੱਚ ਸਾਡਾ ਵੱਡਾ ਪਰਿਵਾਰ, ਸਿੱਖ ਪਰਿਵਾਰ, ਪੰਜਾਬੀ ਪਰਿਵਾਰ, ਉੱਥੇ ਜਿਨ੍ਹਾਂ ਦੇ ਨਾਲ ਸਾਡਾ ਪਿਆਰ ਉੱਗਿਆ ਅਤੇ ਜਿੱਥੇ ਅਸੀਂ ਪੰਜਾਬੀ ਸਿੱਖੀ, ਗੁਰਸਿੱਖੀ, ਗੁਰਮਤਿ ਸਿੱਖੀ, ਕੀਰਤਨ ਸਿੱਖਿਆ, ਤਬਲਾ ਵਜਾਉਣਾ ਸਿੱਖਿਆ ਆਪਣੇ। ਸੋ ਉੱਥੇ ਸੇਵਾ ਦਾ ਮੌਕਾ ਮਿਲਿਆ, ਸੇਵਾ ਕਰਨੀ ਸਿੱਖੀ, ਭਾਂਡੇ ਮਾਂਜੇ, ਲੰਗਰ ਬਣਾਏ, ਸੋ ਪਾਠ ਕੀਤੇ, ਗੁਰਬਾਣੀ ਪੜ੍ਹੀ, ਕੀਰਤਨ ਕੀਤੇ। ਸੋ ਉਹ ਜਿਹੜਾ ਘਰ ਸੀ, ਸਾਡੇ ਘਰ ਦੇ ਨਾਲ ਹੀ ਜੋ ਗੁਰੂ ਘਰ ਸੀਗਾ, ਉਹ ਵਾਕਈ ਸਾਡਾ ਦੂਸਰਾ ਘਰ ਸੀ। ਅਤੇ ਉੱਥੋਂ ਜਿੰਨੀਆਂ ਸਿਹਤਾਂ ਮਿਲੀਆਂ ਨੇ ਉਹਦਾ ਕੋਈ ਮੁੱਲ ਨਹੀਂ ਹੈ। ਅਤੇ ਜੋ ਗਰੀਬੀ ਦੀ ਮੈਂ ਗੱਲ ਕਰ ਰਿਹਾ ਸੀਗਾ, ਉਹ ਤਾਂ ਪਿੱਛੋਂ ਜਾ ਕੇ ਪਤਾ ਲੱਗਿਆ ਵੀ ਹਾਂ ਵਾਕਈ ਅਸੀਂ ਗਰੀਬ ਸੀਗੇ, ਵੀ ਸਾਡੇ ਕੋਲੇ ਤਾਂ ਆਹ ਨਹੀਂ ਸੀਗਾ, ਉਹ ਨਹੀਂ ਸੀਗਾ, ਆਹ ਨਹੀਂ ਸੀਗਾ। ਪਰ ਉਸ ਵੇਲੇ ਕਦੇ ਇਹ ਮਹਿਸੂਸ ਹੀ ਨਹੀਂ ਹੋਇਆ ਵੀ ਅਸੀਂ ਗਰੀਬੀ ਦੇ ਵਿੱਚ ਹਾਂ। ਅਸੀਂ ਤਾਂ ਸਮਝਦੇ ਸੀ ਵੀ ਅਸੀਂ ਸਭ ਤੋਂ ਵਧੀਆ, ਸਭ ਤੋਂ ਅਮੀਰ ਹਾਂ, ਕਿਉਂਕਿ ਸਾਰਾ ਕੁਛ ਸਾਡੇ ਕੋਲੇ ਸੀਗਾ ਅਤੇ ਸਭ ਤੋਂ ਜ਼ਿਆਦਾ ਸਾਡੇ ਮਾਤਾ ਪਿਤਾ ਦਾ ਪਿਆਰ ਸੀ ਸਾਡੇ ਕੋਲੇ। ਅਤੇ ਜਦੋਂ ਵੀ ਕਿਤੇ ਜਾਣਾ, ਜਦੋਂ ਵੀ ਕਿਸੇ ਨੂੰ ਦੇਖਣਾ, ਜਦੋਂ ਵੀ ਕਿਸੇ ਨੂੰ ਮਿਲਣਾ, ਤਾਂ ਕਦੇ ਵੀ ਇਹੋ ਜਿਹੀ ਗੱਲ ਨਹੀਂ ਤੁਰੀ ਜਾਂ ਇਹੋ ਜਿਹਾ ਕੁਛ ਸੋਚਿਆ ਹੀ ਨਹੀਂ ਸੀਗਾ ਜਾਂ ਅਹਿਸਾਸ ਨਹੀਂ ਹੋਇਆ ਵੀ ਸਾਡੇ ਕੋਲੇ ਕੁਛ ਘੱਟ ਹੈ।
ਉਹ ਗੱਲ ਹੁੰਦੀ ਹੈ ਕਿ ਅਬੰਡੈਂਸ ਤੁਹਾਡੇ ਕੋਲ ਕਿੰਨੀ ਹੈ, ਉਹ ਤੁਹਾਡੇ ਖੁਦ ਦਾ ਦੇਖਣ ਦਾ ਨਜ਼ਰੀਆ ਹੁੰਦਾ।
ਜੀ, ਐਬਸੋਲੂਟਲੀ। ਸੋ ਉਹ ਜਿਹੜਾ ਸਮਾਂ ਸੀਗਾ, ਜਿਸ ਤਰ੍ਹਾਂ ਤੁਸੀਂ ਕਹਿੰਦੇ ਹੋ, ਉਹ ਸਮਾਂ ਉਹਦਾ ਕੋਈ ਮੁੱਲ ਨਹੀਂ। ਉਹ ਸਮਾਂ ਜੇ ਫਿਰ ਮਿਲ ਸਕੇ ਤਾਂ ਅਸੀਂ ਹੁਣੇ ਹੀ ਜਾਣ ਨੂੰ ਤਿਆਰ ਹੈਗੇ ਹਾਂ। ਪਰ ਉਹ ਜਿਹੜੀ ਛੋਟੀ ਉਮਰ ਦੀ ਉਸ ਜਵਾਨੀ ਦੇ ਸਮੇਂ ਸੀਗੇ, ਉਹਦੇ ਕਰਕੇ ਜੋ ਕੁਛ ਅੱਜ ਮਿਲਿਆ ਹੈ, ਜਿਸ ਪਦ 'ਤੇ ਅਸੀਂ ਖੜ੍ਹੇ ਹਾਂ ਅੱਜ, ਉਹਨਾਂ ਦੇ ਕਰਕੇ ਹੀ, ਉਹ ਸਮਿਆਂ ਦੇ ਕਰਕੇ ਹੀ ਸਾਨੂੰ ਅੱਜ ਜੋ ਕੁਛ ਮਿਲਿਆ ਹੈਗਾ, ਉਹ ਉਸ ਕਰਕੇ ਮਿਲਿਆ ਹੈਗਾ।